ਹਾਂਜੀ, ਕੀ ਹਾਲ ਚਾਲ ਨੇ ਭਰਾਵੋ? ਤੁਹਾਡੇ ਸਾਹਮਣੇ ਹਾਜ਼ਰ ਹੋਏ ਆ ਇੱਕ ਹੋਰ ਸੱਚੀ ਕਹਾਣੀ ਲੈ ਕੇ। ਜਿਹੜੀ ਭੈਣ ਦੀ ਇਹ ਕਹਾਣੀ ਆ, ਉਹ ਇਸ ਟਾਈਮ ਤੇ ਕੈਨੇਡਾ ਦੇ ਵਿੱਚ ਰਹਿ ਰਹੀ ਆ। ਪਰ ਜਦੋਂ ਉਹਦੇ ਨਾਲ ਇਹ ਸਾਰਾ ਕੁਝ ਵਾਪਰਦਾ, ਜਦੋਂ ਇਸ ਕਹਾਣੀ ਦੀ ਸ਼ੁਰੂਆਤ ਹੁੰਦੀ ਆ, ਉਦੋਂ ਉਹ ਭੈਣ ਪੰਜਾਬ ਦੇ ਵਿੱਚ ਹੁੰਦੀ ਆ। ਇਹ ਭੈਣ ਹੋਰੀਂ ਤਿੰਨ ਭੈਣਾਂ ਹੁੰਦੀਆਂ ਨੇ ਤੇ ਜਿਸ ਭੈਣ ਦੀ ਇਹ ਕਹਾਣੀ ਆ, ਉਹ ਸਭ ਤੋਂ ਛੋਟੀ ਭੈਣ ਹੁੰਦੀ ਆ। ਪਹਿਲਾਂ ਵੱਡੀ ਭੈਣ ਦਾ ਵਿਆਹ ਹੁੰਦਾ ਤੇ ਫਿਰ ਵਿਚਕਾਰਲੀ ਭੈਣ ਦਾ ਵਿਆਹ ਹੁੰਦਾ। ਜਦੋਂ ਵਿਚਕਾਰਲੀ ਭੈਣ ਦਾ ਵਿਆਹ ਹੁੰਦਾ ਤਾਂ ਜਿਹੜਾ ਵਿਚਕਾਰਲੀ ਭੈਣ ਦਾ ਘਰ ਵਾਲਾ ਸੀ, ਉਹ ਸ਼ਰਾਬ ਬਹੁਤ ਪੀਂਦਾ ਸੀਗਾ, ਜਿਸ ਗੱਲ ਕਰਕੇ ਦੋਵਾਂ ਜੀਆਂ ਦੇ ਵਿੱਚ ਆਪਸ ਦੇ ਵਿੱਚ ਬਣਦੀ ਨਹੀਂ ਸੀਗਾ, ਲੜਾਈ ਝਗੜਾ ਹੁੰਦਾ ਰਹਿੰਦਾ ਸੀਗਾ, ਤੂੰ ਤੂੰ ਮੈਂ ਮੈਂ ਹੁੰਦੀ ਰਹਿੰਦੀ ਸੀਗੀ। ਚਲੋ ਜੀ, ਹੌਲੀ ਹੌਲੀ ਕੁਝ ਸਾਲ ਪਏ, 1-2 ਸਾਲ ਪਏ, ਉਸ ਤੋਂ ਬਾਅਦ ਉਹ ਲੁਧਿਆਣੇ ਸ਼ਿਫਟ ਹੋ ਗਏ। ਇੱਥੇ ਆ ਕੇ ਉਹਨਾਂ ਨੇ ਕੋਈ ਆਪਦਾ ਨਵਾਂ ਬਿਜ਼ਨਸ ਸ਼ੁਰੂ ਕਰ ਲਿਆ। ਵਿਚਕਾਰਲੀ ਭੈਣ ਦੇ ਘਰ ਵਾਲੇ ਨੇ ਆਪਦੇ ਸੱਕੇ ਮਾਸੀ ਦੇ ਮੁੰਡੇ ਨੂੰ ਵਿੱਚ ਪਾਰਟਨਰ ਰਲਾ ਲਿਆ ਉਸ ਕੰਮ ਦੇ ਵਿੱਚ। ਚਲੋ ਜੀ, ਕੰਮ ਦੀ ਸ਼ੁਰੂਆਤ ਹੋ ਗਈ ਤਾਂ ਮਾਸੀ ਦੇ ਮੁੰਡੇ ਦਾ ਜਿਹੜਾ ਘਰ 'ਚ ਆਉਣ ਜਾਣ ਸੀਗਾ, ਉਹ ਬਹੁਤ ਜ਼ਿਆਦਾ ਹੋ ਗਿਆ। ਘਰ ਵਾਲਾ ਕੰਮ ਤੇ ਚਲਾ ਜਾਂਦਾ ਸੀਗਾ, ਬੱਚੇ ਸਕੂਲ ਚਲੇ ਜਾਂਦੇ ਸੀ ਤੇ ਜਿਹੜਾ ਮਾਸੀ ਦਾ ਮੁੰਡਾ ਸੀਗਾ, ਉਹ ਵਿਚਕਾਰਲੀ ਭੈਣ ਕੋਲੇ ਸਾਰਾ ਸਾਰਾ ਦਿਨ ਬੈਠਾ ਰਹਿੰਦਾ ਸੀਗਾ। ਮੁੱਕਦੀ ਗੱਲ ਇਹ ਆ, ਉਹਨਾਂ ਦੋਵਾਂ ਦਾ ਆਪਸ ਦੇ ਵਿੱਚ ਪੇਚਾ ਪੈ ਗਿਆ, ਦੋਵੇਂ ਆਪਸ ਦੇ ਵਿੱਚ ਪਿਆਰ ਕਰਨ ਲੱਗ ਗਏ ਤੇ ਦੋਵਾਂ ਵਿੱਚ ਸਬੰਧ ਬਣਨ ਲੱਗ ਗਏ। ਤੇ ਜਿਹੜਾ ਉਹ ਮਾਸੀ ਦਾ ਮੁੰਡਾ ਸੀਗਾ, ਉਹ ਸੀਗਾ ਕੁਆਰਾ। ਵਿਚਕਾਰਲੀ ਭੈਣ ਜਦੋਂ ਵੀ ਪੇਕਿਆਂ ਤੇ ਆਇਆ ਕਰੇ ਤਾਂ ਉਸ ਮੁੰਡੇ ਦੀਆਂ ਬਹੁਤ ਤਾਰੀਫਾਂ ਕਰਿਆ ਕਰੇ, ਜਿਹੜਾ ਕਿ ਉਹਦਾ ਆਸ਼ਕ ਸੀਗਾ, ਘਰ ਵਾਲੇ ਦਾ ਮਾਸੀ ਦਾ ਮੁੰਡਾ ਸੀਗਾ। ਬੜੀਆਂ ਤਾਰੀਫਾਂ ਕਰਿਆ ਕਰੇ ਜੀ, ਮੁੰਡਾ ਬਹੁਤ ਚੰਗਾ, ਬਹੁਤ ਕੰਮ ਕਰਦਾ, ਨਸ਼ੇ ਪੱਤੇ ਨਹੀਂ ਕਰਦਾ, ਬੜਾ ਸਾਊ ਆ, ਘਰ ਦੇ ਉਹਦੇ ਬਹੁਤ ਚੰਗੇ ਆ। ਪਰ ਪੇਕੇ ਪਰਿਵਾਰ ਨੂੰ ਇਸ ਗੱਲ ਦਾ ਨਹੀਂ ਪਤਾ ਸੀਗਾ ਕਿ ਉਸ ਮੁੰਡੇ ਦੀਆਂ ਤਾਰੀਫਾਂ ਕਿਉਂ ਹੋ ਰਹੀਆਂ ਨੇ। ਚਲੋ ਜੀ, ਥੋੜ੍ਹਾ ਜਿਹਾ ਟਾਈਮ ਪਿਆ ਤੇ ਜਿਹੜੀ ਵਿਚਾਰੀ ਛੋਟੀ ਭੈਣ ਸੀ, ਜਦੋਂ ਉਹ ਪਲੱਸ 2 ਕਰ ਜਾਂਦੀ ਆ, ਤਾਂ ਵਿਚਕਾਰਲੀ ਭੈਣ ਇੱਕ ਦਿਨ ਅਚਾਨਕ ਪੇਕਿਆਂ ਤੇ ਆਉਂਦੀ ਆ ਤੇ ਆਪਦੀ ਛੋਟੀ ਭੈਣ ਦਾ ਰਿਸ਼ਤਾ ਮੰਗਦੀ ਆ ਆਪਦੇ ਆਸ਼ਕ ਲਈ, ਜਿਹੜਾ ਕਿ ਛੋਟੀ ਭੈਣ ਨਾਲੋਂ ਘੱਟੋ ਘੱਟ 10 ਸਾਲ ਉਮਰ ਦੇ ਵਿੱਚ ਵੱਡਾ ਸੀਗਾ। ਕਿਉਂਕਿ ਵਿਚਕਾਰਲੀ ਭੈਣ ਨੇ ਤੇ ਉਹਦੇ ਆਸ਼ਕ ਨੇ ਇਹ ਪਲਾਨ ਬਣਾਇਆ ਕਿ ਮੈਂ ਤੈਨੂੰ ਛੋਟੀ ਭੈਣ ਆਪਦੀ ਦਾ ਰਿਸ਼ਤਾ ਕਰਾ ਦਿੰਨੀ ਆ, ਨਾਲੇ ਤਾਂ ਆਪਣੀ ਗੱਲ ਦਾ ਕਿਸੇ ਨੂੰ ਪਤਾ ਨਹੀਂ ਲੱਗੂਗਾ, ਨਾਲੇ ਆਪਣਾ ਆਪਸ ਦੇ ਵਿੱਚ ਆਉਣ ਜਾਣ ਬਣਿਆ ਰਹੂਗਾ ਤੇ ਨਾਲੇ ਆਪਾਂ ਆਪਸ ਦੇ ਵਿੱਚ ਖੇਹ ਮਿੱਟੀ ਖਾਂਦੇ ਰਵਾਂਗੇ। ਚਲੋ ਜੀ, ਇੱਕ ਵਾਰੀ ਘਰਦਿਆਂ ਨੇ ਛੋਟੀ ਭੈਣ ਦਾ ਰਿਸ਼ਤਾ ਕਰਨ ਤੋਂ ਨਾਂਹ ਨੁੱਕਰ ਜਿਹੀ ਕਰਤੀ ਵੀ ਮੁੰਡਾ ਉਮਰ 'ਚ ਬਾਹਲਾ ਵੱਡਾ, ਵੀ ਅਸੀਂ ਰਿਸ਼ਤਾ ਨਹੀਂ ਕਰਨਾ। ਤਾਂ ਵਿਚਕਾਰਲੀ ਭੈਣ ਨੇ ਕੀ ਕਿਹਾ ਵੀ ਜੇ ਤੁਸੀਂ ਮੈਨੂੰ ਛੋਟੀ ਦਾ ਰਿਸ਼ਤਾ ਨਾ ਦਿੱਤਾ ਤਾਂ ਮੈਂ ਤੁਹਾਡੇ ਨਾਲ ਵਰਤਣਾ ਵਰਤਾਣਾ ਬਿਲਕੁਲ ਬੰਦ ਕਰ ਦੇਣਾ, ਮੈਂ ਤੁਹਾਡੇ ਬੂਹੇ ਮੁੜ ਕੇ ਸਾਰੀ ਉਮਰ ਪੈਰ ਨਹੀਂ ਪਾਉਣਾ। ਚਲੋ ਜੀ, ਮਾਂ ਪਿਓ ਨੂੰ ਹੁੰਦਾ ਵੀ ਧੀ ਧਿਆਣੀ ਲੜਦੀ ਆ, ਹਨਾ, ਵੀ ਕੱਲ੍ਹ ਨੂੰ ਵਰਤਣ ਤੋਂ ਹਟ ਜੂਗੀ, ਤਾਂ ਉਹਨਾਂ ਨੇ ਹਾਂ ਕਰਤੀ। ਚਲੋ ਜੀ, ਮੰਗਣਾ ਹੋ ਜਾਂਦਾ ਤੇ ਸਾਲ ਬਾਅਦ ਛੋਟੀ ਭੈਣ ਦਾ ਵਿਆਹ ਹੁੰਦਾ। ਜਦੋਂ ਵਿਆਹ ਹੁੰਦਾ ਤੇ ਅੱਖਾਂ ਸਾਹਮਣੇ ਜਦੋਂ ਵਿਚਕਾਰਲੀ ਭੈਣ ਆਪਦੇ ਆਸ਼ਕ ਦਾ ਵਿਆਹ ਵੇਖਦੀ ਹੈ ਵੀ ਵਿਆਹ ਹੋ ਰਿਹਾ, ਤਾਂ ਉਹ ਸਾਰੇ ਵਿਆਹ ਦੇ ਵਿੱਚ ਬੜੀ ਖਿਝੀ ਖਿਝੀ ਤੇ ਮੱਚੀ ਮੱਚੀ ਰਹਿੰਦੀ ਹੈ, ਕੋਈ ਵੀ ਸ਼ਗਨ ਵਿਹਾਰ ਚੱਜ ਤਰ੍ਹਾਂ ਨਹੀਂ ਕਰਦੀ, ਜਦੋਂ ਕਿ ਉਹਨੇ ਰਿਸ਼ਤਾ ਵੀ ਆਪ ਕਰਵਾਇਆ ਸੀਗਾ। ਚਲੋ ਜੀ, ਉਸ ਤੋਂ ਬਾਅਦ ਵਿਆਹ ਕੇ ਜਦੋਂ ਛੋਟੀ ਭੈਣ ਆਪਦੇ ਸਹੁਰੇ ਘਰ ਚਲੀ ਜਾਂਦੀ ਹੈ, ਜਦੋਂ ਸੁਹਾਗ ਰਾਤ ਹੁੰਦੀ ਆ, ਤਾਂ ਵਿਚਕਾਰਲੀ ਭੈਣ ਕੀ ਕਰਦੀ ਆ, ਉਹ ਆਪਦੇ ਆਸ਼ਕ ਨੂੰ ਵਾਰ-ਵਾਰ ਫੋਨ ਕਰਦੀ ਆ ਵੀ ਮੇਰੇ ਨਾਲ ਗੱਲ ਕਰੇ। ਹੁਣ ਉਹ ਵਿਚਾਰਾ ਆਪਦੀ ਘਰਵਾਲੀ ਕੋਲ ਬੈਠਾ ਸੀ, ਉਹ ਕਿਵੇਂ ਗੱਲ ਕਰ ਸਕਦਾ ਸੀਗਾ? 6-7 ਵਾਰੀ ਕਾਲ ਆਉਣ ਤੋਂ ਬਾਅਦ ਉਹਨੇ ਸਵਿਚ ਆਫ ਕਰਤਾ। ਕਹਿੰਦੀ ਮੇਰੀ ਪਹਿਲੀ ਰਾਤ ਸੀਗੀ, ਛੋਟੀ ਭੈਣ ਕਹਿੰਦੀ ਮੇਰੀ ਪਹਿਲੀ ਰਾਤ ਸੀ, ਮੈਂ ਕੀ ਬੋਲ ਸਕਦੀ ਸੀ, ਕੀ ਪੁੱਛ ਸਕਦੀ ਸੀ, ਹਨਾ? ਮੈਂ ਕਹਿੰਦੀ ਚੁੱਪ ਰਹੀ। ਉਸ ਤੋਂ ਕਹਿੰਦੀ 10-15 ਦਿਨਾਂ ਬਾਅਦ ਵਿਚਕਾਰਲੀ ਭੈਣ ਥੋੜ੍ਹੀ ਜਿਹੀ ਢਿੱਲੀ ਮੱਠੀ ਹੋ ਜਾਂਦੀ ਆ ਤੇ ਅਸੀਂ ਪਤਾ ਲੈਣ ਲਈ ਲੁਧਿਆਣੇ ਉਹਨਾਂ ਦੇ ਘਰੇ ਜਾਂਦੇ ਆ। ਜਦੋਂ ਅਸੀਂ ਉਹਨਾਂ ਦੇ ਘਰੇ ਜਾਂਦੇ ਆ, ਜਦੋਂ ਮੈਂ ਬਹਿੰਦੀ ਉੱਠਦੀ ਆ, ਤਾਂ ਮੈਂ ਜਦੋਂ ਉਹਨਾਂ ਦੋਵਾਂ ਦੀ ਆਪਸ ਦੇ ਵਿੱਚ ਅਟੈਚਮੈਂਟ ਦੇਖਦੀ ਆ, ਤਾਂ ਮੈਨੂੰ ਮਾੜਾ ਮਾੜਾ ਸ਼ੱਕ ਹੋਣਾ ਸ਼ੁਰੂ ਹੋ ਜਾਂਦਾ ਵੀ ਕੁਛ ਦਾਲ ਵਿੱਚ ਕਾਲਾ ਜ਼ਰੂਰ ਆ। ਚਲੋ ਜੀ, ਰਾਤ ਪੈ ਜਾਂਦੀ ਹੈ। ਜਦੋਂ ਰਾਤ ਨੂੰ ਅਸੀਂ ਕਹਿੰਦੇ ਸੌਣ ਲੱਗਦੇ ਆ ਬੈੱਡਰੂਮ ਦੇ ਵਿੱਚ ਵਿਚਕਾਰਲੀ ਭੈਣ ਦੇ ਘਰ, ਤਾਂ ਵਿਚਕਾਰਲੀ ਭੈਣ ਲਿਆ ਕੇ ਮੰਜਾ ਸਾਡੇ ਕੋਲ ਡਾਹ ਲੈਂਦੀ, ਕਹਿੰਦੀ ਮੈਂ ਵੀ ਇੱਥੇ ਹੀ ਸੌਣਾ। ਕਹਿੰਦੀ ਮੈਂ ਬੜਾ ਹੈਰਾਨ ਹੋਈ ਕਿ ਸਾਡਾ ਨਵਾਂ ਨਵਾਂ ਵਿਆਹ ਹੋਇਆ, ਵੀ ਸਾਡੇ ਘਰ ਦੇ ਵਿੱਚ ਤਾਂ ਜਦੋਂ ਕੋਈ ਮਹਿਮਾਨ ਮੰਨ ਲਓ ਆਉਂਦਾ, ਨਵਾਂ ਨਵਾਂ ਵਿਆਹ ਆ, ਤਾਂ ਉਹਨੂੰ ਇੱਕ ਵੱਖਰਾ ਬੈੱਡਰੂਮ ਦੇ ਦਿੱਤਾ ਜਾਂਦਾ, ਕੋਲ ਤਾਂ ਕੋਈ ਉਹਨਾਂ ਦੇ ਪੈਂਦਾ ਹੀ ਨਹੀਂਗਾ। ਕਹਿੰਦੀ ਮੈਂ ਕਿਹਾ ਚੱਲ ਕੋਈ ਗੱਲ ਨਹੀਂ। ਕਹਿੰਦੀ ਓਨੇ ਟਾਈਮ ਨੂੰ ਮੇਰਾ ਜੀਜਾ ਕੰਮ ਤੋਂ ਆ ਜਾਂਦਾ, ਉਹਦੇ ਪੈਗ ਪੁੱਗ ਲੱਗੇ ਹੁੰਦੇ ਆ ਤੇ ਉਹ ਕਹਿੰਦਾ ਵੀ ਇੱਥੋਂ ਤੂੰ ਮੰਜਾ ਚੱਕ, ਵੀ ਉਹਨਾਂ ਦਾ ਨਵਾਂ ਨਵਾਂ ਵਿਆਹ ਹੋਇਆ, ਤੂੰ ਉਹਨਾਂ ਨੂੰ ਸੌਣ ਦੇ, ਵੀ ਤੂੰ ਇੱਥੇ ਪੈ ਕੇ ਕੀ ਕਰਨਾ। ਇੱਕ ਦੋ ਵਾਰੀ ਮਨਾ ਕਰਦੀ ਆ, ਜੀਜਾ ਕਹਿੰਦਾ ਨਹੀਂ ਨਹੀਂ, ਤੂੰ ਮੰਜਾ ਚੱਕ। ਮੰਜਾ ਚੱਕ ਕੇ ਕਹਿੰਦੀ ਬਾਹਰ ਉਹਨੇ ਦਰਵਾਜ਼ੇ ਦੇ ਕੋਲ ਹੀ ਮੰਜਾ ਡਾਹ ਲੈਂਦੀ ਆ। ਕਹਿੰਦੀ ਮੈਂ ਦਰਵਾਜ਼ਾ ਬੰਦ ਕਰਕੇ ਕੁੰਡੀ ਲਾ ਕੇ ਆਪਦੇ ਘਰ ਨੂੰ ਪੁੱਛਦੀ ਆ ਵੀ ਸਹੀ ਸਹੀ ਦੱਸ ਦੇ ਗੱਲ ਹੈ ਕੀ, ਵੀ ਤੁਹਾਡਾ ਕੋਈ ਚੱਕਰ ਤਾਂ ਹੈਗਾ? ਵੀ ਜਦੋਂ ਬੈੱਡਰੂਮ ਦੇ ਵਿੱਚ ਉਹਨੇ ਮੰਜਾ ਡਾਹ ਲਿਆ ਕੇ, ਉਹਦਾ ਕੀ ਹੱਕ ਬਣਦਾ ਸੀ ਤੇ ਮੰਜਾ ਡਾਹੁਣ ਦਾ? ਵੀ ਉਸ ਦਿਨ ਸੁਹਾਗ ਰਾਤ ਨੂੰ ਫੋਨ ਕਰਦੀ ਰਹੀ ਵੀ ਗੱਲ ਕੋਈ ਨਾ ਕੋਈ ਜ਼ਰੂਰ ਆ, ਵੀ ਦੱਸ ਦੇ ਚੱਕਰ ਕੀ ਆ। ਚਲੋ ਜੀ, ਘਰ ਵਾਲਾ ਸਾਰਾ ਕੁਝ ਦੱਸ ਦਿੰਦਾ ਵੀ ਤੇਰੀ ਭੈਣ ਨਾਲ ਮੇਰੀ ਆਹ ਗੱਲਬਾਤ ਸੀ, ਮੈਂ ਤੇਰੀ ਭੈਣ ਨੂੰ ਬਹੁਤ ਰੋਕਿਆ ਸੀ ਵੀ ਤੂੰ ਛੋਟੀ ਭੈਣ ਦਾ ਆਪਦਾ ਰਿਸ਼ਤਾ ਨਾ ਕਰਵਾ, ਤੇਰੀ ਭੈਣ ਨੇ ਰਿਸ਼ਤਾ ਤਾਂ ਕਰਵਾਤਾ ਵੀ ਆਪਣੀ ਆਪਸ ਦੇ ਵਿੱਚ ਗੱਲਬਾਤ ਬਣੀ ਰਹੂਗੀ, ਕਿਸੇ ਨੂੰ ਕੁਝ ਨਹੀਂ ਪਤਾ ਲੱਗੂਗਾ। ਕਹਿੰਦੀ ਜਦੋਂ ਮੈਂ ਆਹ ਗੱਲ ਸੁਣ ਲਈ, ਮੈਨੂੰ ਲੱਗ ਗਈ ਅੱਗ ਵੀ ਵਿਚਕਾਰਲੀ ਭੈਣ ਨੇ ਮੇਰੇ ਨਾਲ ਐਡਾ ਵੱਡਾ ਧੋਖਾ ਕੀਤਾ ਵੀ ਆਪਦੇ ਆਸ਼ਕ ਨਾਲ ਮੇਰਾ ਵਿਆਹ ਕਰਵਾ ਦਿੱਤਾ। ਚਲੋ ਜੀ, ਕਹਿੰਦੀ ਜਦੋਂ ਦਿਨ ਚੜ੍ਹਿਆ ਤਾਂ ਮੈਂ ਆਪਦੀ ਭੈਣ ਨੂੰ ਪੁੱਛ ਲਿਆ ਵੀ ਤੇਰਾ ਦੱਸ ਇਹਦੇ ਨਾਲ ਕੀ ਚੱਕਰ ਆ, ਵੀ ਤੈਨੂੰ ਸ਼ਰਮ ਨਹੀਂ ਆਈ ਵੀ ਤੂੰ ਰਿਸ਼ਤਾ ਕਰਵਾਤਾ ਆਪਦੇ ਆਸ਼ਕ ਨੂੰ ਮੇਰਾ, ਜਿਹੜਾ ਮੇਰਾ ਵਿਆਹ ਕਰਵਾਤਾ? ਤਾਂ ਕਹਿੰਦੀ ਮੇਰੀ ਭੈਣ ਨੇ ਪੈਰਾਂ ਤੇ ਪਾਣੀ ਨਹੀਂ ਪੈਣ ਦਿੱਤਾ। ਉਹ ਕਹਿੰਦੀ ਵੀ ਤੇਰਾ ਘਰ ਵਾਲਾ ਮੇਰੇ ਤੇ ਮਾੜੀ ਨਿਗਾਹ ਰੱਖਦਾ ਸੀਗਾ, ਇਹਨੇ ਮੈਨੂੰ ਪ੍ਰਪੋਜ਼ ਕੀਤਾ, ਮੈਂ ਇਹਨੂੰ ਮਨਾ ਕਰਤਾ ਸੀਗਾ, ਸਾਡੇ ਵਿੱਚ ਇਹੋ ਜਿਹੀ ਕੋਈ ਗੱਲ ਨਹੀਂ, ਤੂੰ ਮੇਰੇ ਮੂੰਹ ਤੇ ਕਰਾ। ਕਹਿੰਦੀ ਜਦੋਂ ਮੈਂ ਅੰਦਰੋਂ ਉਠਾ ਕੇ ਆਪਦੇ ਘਰ ਵਾਲੇ ਨੂੰ ਲੈ ਕੇ ਆਈ ਤਾਂ ਮੇਰਾ ਘਰ ਵਾਲਾ ਮੇਰੀ ਭੈਣ ਦੇ ਸਾਹਮਣੇ ਆਉਂਦਿਆਂ ਸਾਰ ਹੀ ਮੁੱਕਰ ਗਿਆ। ਕਹਿੰਦਾ ਨਹੀਂ ਨਹੀਂ, ਮੈਂ ਇਸ ਤਰ੍ਹਾਂ ਨਹੀਂ ਕਿਹਾ ਸੀਗਾ, ਮੈਂ ਤਾਂ ਇਸ ਤਰ੍ਹਾਂ ਕਿਹਾ ਸੀ ਸਾਡੀ ਆਪਸ ਦੇ ਵਿੱਚ ਬਹੁਤ ਬਣਦੀ ਆ, ਵੀ ਹੋਰ ਤਾਂ ਕੋਈ ਗੱਲ ਕਹੀ ਨਹੀਂ ਮੈਂ। ਕਹਿੰਦੀ ਜਦੋਂ ਘਰ ਵਾਲਾ ਵੀ ਮੁੱਕਰ ਗਿਆ ਤਾਂ ਮੇਰਾ ਯਕੀਨ ਹੋਰ ਵੀ ਪੱਕਾ ਹੋ ਗਿਆ ਵੀ ਇਹਨਾਂ ਦਾ ਆਪਸ ਦੇ ਵਿੱਚ ਕੋਈ ਨਾ ਕੋਈ ਚੱਕਰ ਪੱਕਾ ਹੀ ਹੈਗਾ। ਚਲੋ ਜੀ, ਕਹਿੰਦੀ ਉੱਥੋਂ ਮੈਂ ਗੁੱਸੇ ਨਾਲ ਆ ਗਈ। ਮੈਂ ਆ ਕੇ ਆਪਦੇ ਘਰ ਵਾਲੇ ਨੂੰ ਕਿਹਾ ਕਿ ਮੈਂ ਹੁਣ ਆਪਦੀ ਭੈਣ ਦੇ ਘਰ ਕਦੇ ਪੈਰ ਨਹੀਂ ਪਾਉਣਾ, ਨਾ ਮੈਂ ਉੱਥੇ ਆਵਾਂ ਜਾਵਾਂ, ਨਾ ਤੂੰ ਕਦੇ ਆਉਣਾ ਜਾਣਾ।
ਚਲੋ ਜੀ, ਇਹ ਵੀ ਕਹਿੰਦੀ ਫੋਨ ਤੇ ਆਪਸ ਦੇ ਵਿੱਚ ਗੱਲਾਂ ਬਾਤਾਂ ਕਰਦੇ ਰਹਿੰਦੇ ਸੀ। ਮੈਂ ਬਹੁਤ ਵਾਰੀ ਇਹਨਾਂ ਨੂੰ ਫੜਿਆ ਵੀ ਗੱਲਾਂ ਬਾਤਾਂ ਕਰਦਿਆਂ ਨੂੰ। ਤਾਂ ਛੋਟੀ ਭੈਣ ਕਹਿੰਦੀ ਵੀ ਮੈਂ ਤੇ ਮੇਰਾ ਘਰ ਵਾਲਾ ਅਸੀਂ ਕੋਠੀ ਦੇ ਵਿੱਚ ਇਕੱਲੇ ਹੀ ਰਹਿੰਦੇ ਹੁੰਦੇ ਸੀਗੇ ਤੇ ਮੈਂ ਆਪਦੇ ਘਰ ਨੂੰ ਕਹਿ ਕੇ ਜਾਂਦੀ ਹਾਂ ਵੀ ਮੈਂ ਹੁਣ ਮਹੀਨਾ ਚੱਲੀ ਹਾਂ ਪੇਕਿਆਂ ਤੇ, ਗਰਮੀ ਛੁੱਟੀਆਂ ਕੱਟ ਆਵਾਂ ਤੇ ਮੈਂ ਫੇਰ ਆਊਂਗੀ। ਮੇਰਾ ਘਰ ਵਾਲਾ ਕਹਿੰਦੀ ਕੰਮ ਤੇ ਜਾਂਦਾ ਹੁੰਦਾ ਸੀਗਾ। ਫੋਨ ਤੇ ਰੋਜ਼ਾਨਾ ਸਾਡੀ ਗੱਲਬਾਤ ਵੀ ਆਪਸ ਦੇ ਵਿੱਚ ਹੁੰਦੀ ਸੀ। ਕਹਿੰਦੀ ਜਦੋਂ ਮੈਨੂੰ ਪੇਕਿਆਂ ਤੇ ਗਈ ਨੂੰ ਹਫ਼ਤਾ ਕੁ ਹੋਇਆ ਹੁੰਦਾ, ਮੈਂ ਆਪਦੇ ਘਰ ਨੂੰ ਅਚਾਨਕ ਫੋਨ ਕਰਦੀ ਹਾਂ ਵੀ ਤੂੰ ਕਿੱਥੇ ਆ? ਕਹਿੰਦਾ ਮੈਂ ਕੰਮ ਤੇ। ਕਹਿੰਦਾ ਮੈਨੂੰ ਕੰਮ ਤੇ ਖਿੱਚ ਕੇ ਫੋਟੋ ਵੀ ਪਾ ਦਿੰਦਾ ਵੀ ਇਹ ਦੇਖ ਲੈ ਮੈਂ ਕੰਮ ਤੇ ਆ। ਕਹਿੰਦੀ ਮੈਂ ਉੱਥੋਂ ਸਕੂਟਰੀ ਚੱਕਦੀ ਹਾਂ, ਮੈਂ ਆਪਦੇ ਘਰੇ ਆਉਂਦੀ ਹਾਂ। ਸਾਡੇ ਘਰ ਦੀ ਕਹਿੰਦੀ ਇੱਕ ਚਾਬੀ ਮੇਰੇ ਕੋਲ ਹੁੰਦੀ ਸੀ, ਇੱਕ ਮੇਰੇ ਘਰ ਵਾਲੇ ਕੋਲ ਹੁੰਦੀ ਸੀ। ਕਹਿੰਦੀ ਜਦੋਂ ਮੈਂ ਲੌਕ ਖੋਲ੍ਹਿਆ, ਮੈਂ ਦੇਖਿਆ ਤਾਂ ਮੇਰਾ ਘਰ ਵਾਲਾ ਮੇਰੇ ਘਰੇ ਹੀ ਸੀਗਾ। ਕਹਿੰਦੀ ਜਦੋਂ ਮੈਂ ਇੱਧਰ ਉੱਧਰ ਨਿਗਾਹ ਮਾਰੀ ਤਾਂ ਮੈਨੂੰ ਘਰ ਚੋਂ ਰਬੜ ਬੈਂਡ ਮਿਲਿਆ, ਟੌਪਸ ਮਿਲੇ, ਸਿਰਹਾਣੇ ਤੇ ਖਿਲਰੇ ਹੋਏ ਵਾਲ ਮਿਲੇ। ਜਦੋਂ ਮੈਂ ਘਰ ਨੂੰ ਪੁੱਛਿਆ ਵੀ ਇੱਥੇ ਕੋਈ ਨਾ ਕੋਈ ਤਾਂ ਜ਼ਰੂਰ ਆਇਆ, ਕਹਿੰਦੀ ਉਹ ਸ਼ਰੇਆਮ ਹੀ ਮੁੱਕਰ ਗਿਆ। ਜੇ ਤਾਂ ਮੈਂ ਮੋਬਾਈਲ ਫੜਨਾ ਚਾਹਿਆ ਤਾਂ ਮੋਬਾਈਲ ਫੜ ਕੇ ਬਾਹਰ ਚਲਾ ਗਿਆ। ਕਹਿੰਦੀ ਬਾਹਰੋਂ ਉਹ ਚੈਟਾਂ ਚੂਟਾਂ ਸਭ ਕੁਝ ਡਿਲੀਟ ਕਰਕੇ ਆ ਗਿਆ, ਗੈਲਰੀ 'ਚ ਫੋਟੋਆਂ ਸੀ ਉਹ ਵੀ ਡਿਲੀਟ ਕਰਕੇ ਆ ਗਿਆ। ਪਰ ਫਸਿਆ ਕਿੱਥੋਂ? ਜਿਹੜੀਆਂ ਰੀਸੈਂਟਲੀ ਡਿਲੀਟ ਦੇ ਵਿੱਚ ਫੋਟੋਆਂ ਸੀ ਉਹ ਰਹਿ ਗਈਆਂ। ਪਤਾ ਨਹੀਂ ਉਹਨੂੰ ਪਤਾ ਨਹੀਂ ਸੀਗਾ ਵੀ ਉੱਥੇ ਫੋਟੋਆਂ ਰਹਿ ਜਾਂਦੀਆਂ ਨੇ ਤੇ ਪਤਾ ਨਹੀਂ ਕਾਹਲੀ ਕਾਹਲੀ 'ਚ ਉਹਦੇ ਕੋਲੋਂ ਡਿਲੀਟ ਹੋਈਆਂ ਨਹੀਂ। ਕਹਿੰਦੀ ਚਲੋ ਜਦੋਂ ਸ਼ਾਮ ਦਾ ਟਾਈਮ ਆਇਆ, ਮੈਂ ਸ਼ਾਮ ਦੇ ਟਾਈਮ ਉਹਦਾ ਫੋਨ ਫੜ ਲਿਆ। ਸਾਰਾ ਫੋਨ ਫਰੋਲਣ ਤੋਂ ਬਾਅਦ ਜਦੋਂ ਮੈਂ ਰੀਸੈਂਟਲੀ ਡਿਲੀਟ ਵਾਲੀਆਂ ਆਪਸ਼ਨ ਖੋਲ੍ਹੀ ਗੈਲਰੀ 'ਚ ਜਾ ਕੇ, ਤਾਂ ਕਹਿੰਦੀ ਉੱਥੇ ਮੈਨੂੰ ਫੋਟੋਆਂ ਮਿਲ ਗਈਆਂ ਜਿਹੜੀਆਂ ਮੇਰੀ ਵਿਚਕਾਰਲੀ ਭੈਣ ਦੀਆਂ ਤੇ ਮੇਰੇ ਘਰ ਵਾਲੇ ਦੇ ਇਕੱਠਿਆਂ ਦੀਆਂ ਖਿੱਚੀਆਂ ਹੋਈਆਂ ਸੀਗੀਆਂ। ਕਹਿੰਦੀਆਂ ਮੈਂ ਫਿਰ ਬੜੀ ਰੋਈ ਪਿੱਟੀ, ਤੂੰ ਤੂੰ ਮੈਂ ਮੈਂ ਸਾਡੇ ਆਪਸ ਦੇ ਵਿੱਚ ਬਹੁਤ ਜ਼ਿਆਦਾ ਹੋਈ। ਕਹਿੰਦੀ ਚਲੋ ਜੀ ਟਾਈਮ ਪੈਂਦਾ ਗਿਆ, ਉਸ ਤੋਂ ਬਾਅਦ ਮੇਰੇ ਘਰ ਵਾਲੇ ਦਾ ਵੀ ਮੇਰੇ 'ਤੇ ਮਾੜਾ ਜਿਹਾ ਇੰਟਰਸਟ ਬਣਦਾ ਗਿਆ ਕਿਉਂਕਿ ਅਸੀਂ ਦੋਵੇਂ ਇਕੱਠੇ ਰਹਿੰਦੇ ਸੀਗੇ। ਤਾਂ ਮੇਰੇ ਘਰ ਵਾਲੇ ਨੇ ਇੱਕ ਵਾਰ ਟਾਈਮ ਉਹਦੇ ਨਾਲ ਗੱਲ ਕਰਨੀ ਬਿਲਕੁਲ ਬੰਦ ਕਰ ਦਿੱਤੀ। ਤਾਂ ਉਸ ਤੋਂ ਬਾਅਦ ਵੀ ਕਹਿੰਦੀ ਮੇਰੀ ਵਿਚਕਾਰਲੀ ਭੈਣ ਨੇ ਮੇਰੇ ਘਰ ਵਾਲੇ ਦਾ ਖਹਿੜਾ ਨਹੀਂ ਛੱਡਿਆ, ਵਾਰ-ਵਾਰ ਫੋਨ ਕਰਿਆ ਕਰੇ, ਉਹਨੂੰ ਧਮਕੀਆਂ ਦਿਆ ਕਰੇ ਕਿ ਮੈਂ ਕੁਛ ਖਾ ਕੇ ਮਰ ਜੂੰਗੀ ਜੇ ਤੂੰ ਮੇਰੇ ਨਾਲ ਗੱਲ ਨਾ ਕੀਤੀ। ਚਲੋ ਜੀ ਹੌਲੀ ਹੌਲੀ ਆਪਸ ਦੇ ਵਿੱਚ ਫਿਰ ਗੱਲ ਕਰਨ ਲੱਗ ਜਾਂਦੇ ਆ। ਤਾਂ ਓਨੇ ਟਾਈਮ ਤੱਕ ਛੋਟੀ ਘਰੇ ਇੱਕ ਤਾਂ ਧੀ ਜਨਮ ਲੈ ਲੈਂਦੀ ਹੈ। ਚਲੋ ਜੀ ਇਹ ਸਾਰਾ ਕੁਝ ਹੁੰਦਿਆਂ ਹੁੰਦਿਆਂ ਨੂੰ 2-3 ਸਾਲ ਟੱਪ ਜਾਂਦੇ ਆ। ਉਸ ਤੋਂ ਬਾਅਦ ਕੀ ਹੁੰਦਾ ਕਿ ਛੋਟੀ ਭੈਣ ਦਾ ਘਰ ਵਾਲਾ ਜਿਹੜਾ ਕਿ ਵਿਚਕਾਰਲੀ ਭੈਣ ਦਾ ਆਸ਼ਕ ਸੀਗਾ, ਉਹ ਕੈਨੇਡਾ ਚਲਾ ਜਾਂਦਾ, ਵਰਕ ਵੀਜ਼ੇ ਤੇ ਕੈਨੇਡਾ ਚਲਾ ਜਾਂਦਾ ਤੇ ਛੋਟੀ ਇੱਧਰ ਰਹਿ ਜਾਂਦੀ ਆ। ਉੱਧਰ ਜਾ ਕੇ ਵੀ ਵਿਚਕਾਰਲੀ ਭੈਣ ਉਸ ਮੁੰਡੇ ਦਾ ਖਹਿੜਾ ਨਹੀਂ ਛੱਡਦੀ, ਆਪਸ ਦੇ ਵਿੱਚ ਗੱਲਾਂ ਬਾਤਾਂ ਕਰਦੇ ਆ, ਵੀਡੀਓ ਕਾਲਾਂ ਕਰਦੇ ਆ। ਜਦੋਂ ਵਿਚਕਾਰੀ ਛੋਟੀ ਆਪਦੇ ਘਰ ਨੂੰ ਫੋਨ ਲਾਇਆ ਕਰੇ, ਫੋਨ ਵੇਟਿੰਗ 'ਚ ਆਇਆ ਕਰੇ, ਤੂੰ ਤੂੰ ਮੈਂ ਮੈਂ ਬਹੁਤ ਆਪਸ ਦੇ ਵਿੱਚ ਹੋਇਆ ਕਰੇ। ਤਾਂ ਬਾਹਰ ਜਾ ਕੇ ਘਰ ਵਾਲੇ ਨੇ ਬਹੁਤ ਜ਼ਿਆਦਾ ਆਪਣੇ ਰੰਗ ਵਟਾ ਲਏ ਸੀ। ਉਹ ਕਹਿੰਦਾ ਵੀ ਜੇ ਤੂੰ ਮੇਰੇ ਨਾਲ ਰਹਿਣਾ ਤਾਂ ਰਹਿ, ਜੇ ਤੂੰ ਇਸੇ ਤਰ੍ਹਾਂ ਮੇਰੇ ਤੇ ਸ਼ੱਕ ਕਰੀ ਜਾਣਾ ਤਾਂ ਬੇਸ਼ੱਕ ਤਲਾਕ ਦੇ ਦੇ, ਮੈਂ ਤੈਨੂੰ ਨਹੀਂ ਰੱਖਣਾ। ਤਾਂ ਛੋਟੀ ਭੈਣ ਵਿਚਾਰੀ ਸੋਚਦੀ ਸੀ ਹੁਣ ਮੈਂ ਕਿੱਥੇ ਜਾਊਂਗੀ, ਇੱਕ ਧੀ ਦੀ ਮੈਂ ਮਾਂ ਬਣ ਚੁੱਕੀ ਹਾਂ, ਮੇਰੀ ਜ਼ਿੰਦਗੀ ਖਰਾਬ ਹੋ ਜੂ, ਮੇਰੀ ਬੇਟੀ ਦੀ ਜ਼ਿੰਦਗੀ ਖਰਾਬ ਹੋ ਜੂ। ਕਹਿੰਦੀ ਮੈਂ ਚਲੋ ਹੌਲੀ ਹੌਲੀ ਉਹ ਚੀਜ਼ ਕਰਨੀ ਛੱਡਤੀ, ਉਹਨੂੰ ਪੁੱਛਣਾ ਬਾਰ-ਬਾਰ ਛੱਡਤਾ ਵੀ ਹਾਂ ਤੂੰ ਕਿਹਦੇ ਨਾਲ ਫੋਨ ਤੇ ਲੱਗਾ, ਕਿਹਦੇ ਨਾਲ ਕੀ ਕਰਦਾ, ਹਨਾ। ਕਹਿੰਦੀ ਉਸ ਤੋਂ ਬਾਅਦ ਕੈਨੇਡਾ ਦਾ ਮੇਰਾ ਵੀਜ਼ਾ ਲੱਗ ਜਾਂਦਾ। ਕਹਿੰਦੀ ਜਦੋਂ ਮੈਂ ਜਾ ਕੇ ਕੈਨੇਡਾ ਏਅਰਪੋਰਟ ਤੇ ਉਤਰਦੀ ਹਾਂ ਤਾਂ ਮੇਰਾ ਘਰ ਵਾਲਾ ਮੈਨੂੰ ਦੇਖ ਕੇ ਹੱਕਾ ਬੱਕਾ, ਜਿਵੇਂ ਬੰਦਾ ਡਰ ਨਹੀਂ ਜਾਂਦਾ ਵੀ ਡਰਿਆ ਡਰਿਆ ਮਹਿਸੂਸ ਕਰ ਰਿਹਾ ਸੀ, ਭੋਰਾ ਵੀ ਖੁਸ਼ ਨਹੀਂ ਸੀਗਾ। ਚਲੋ ਜੀ ਕਹਿੰਦੇ ਮੈਨੂੰ ਲੈ ਕੇ ਘਰੇ ਆਇਆ ਕੈਨੇਡਾ ਦੇ ਵਿੱਚ ਜਿੱਥੇ ਉਹ ਰਹਿੰਦਾ ਸੀਗਾ। ਉੱਥੋਂ ਉਹਨੇ ਮੇਰਾ ਵਧੀਆ ਸਵਾਗਤ ਕੀਤਾ। ਸ਼ਾਮ ਨੂੰ ਅਸੀਂ ਖਾਣ ਪੀਣ ਲਈ ਬਾਹਰ ਕਿਤੇ ਜਾਂਦੇ ਹਾਂ ਤੇ ਮੈਂ ਉੱਥੇ ਜਾ ਕੇ ਜਦੋਂ ਬਾਹਰ ਕੌਫੀ ਵਗੈਰਾ ਪੀ ਰਹੇ ਹੁੰਦੇ ਹਾਂ ਤਾਂ ਮੈਂ ਆਪਦੇ ਘਰ ਵਾਲੇ ਦਾ ਫੋਨ ਦੇਖਦੀ ਹਾਂ ਤੇ ਜਦੋਂ ਮੈਂ ਕਾਲਾਂ ਦੇਖਦੀ ਹਾਂ ਤੇ ਮੇਰੀ ਭੈਣ ਦੀਆਂ ਇੰਨੀਆਂ ਕੁ ਕਾਲਾਂ ਆਈਆਂ ਹੁੰਦੀਆਂ, ਇੰਨੀਆਂ ਕਾਲਾਂ ਇੱਧਰੋਂ ਗਈਆਂ ਹੁੰਦੀਆਂ ਵੀ ਜਿਹਦਾ ਕੋਈ ਹਿਸਾਬ ਕਿਤਾਬ ਹੀ ਨਹੀਂ ਸੀ। ਕਹਿੰਦੀ ਮੈਂ ਉੱਥੇ ਬੈਠੀ ਉੱਚੀ ਉੱਚੀ ਰੋਣ ਲੱਗ ਜਾਂਦੀ ਹਾਂ, ਚੀਕਾਂ ਮਾਰਨ ਲੱਗ ਜਾਂਦੀ ਤੇ ਮੇਰਾ ਘਰ ਵਾਲਾ ਹੱਥ ਜੋੜਦਾ ਵੀ ਇੱਥੇ ਰੌਲਾ ਨਾ ਪਾ, ਪੁਲਿਸ ਆ ਜਾਊਗੀ, ਪਲੀਜ਼, ਵੀ ਆਪਾਂ ਨੂੰ ਹਜੇ ਪਤਾ ਨਹੀਂਗਾ, ਤੂੰ ਚੁੱਪ ਕਰ ਜਾ, ਵੀ ਆਪਾਂ ਨਵੇਂ ਨਵੇਂ, ਹਜੇ ਮੈਨੂੰ ਵੀ ਥੋੜ੍ਹਾ ਟਾਈਮ ਹੋਇਆ ਇੱਥੇ ਆਏ ਨੂੰ ਤੇ ਤੂੰ ਅੱਜ ਹੀ ਆਈ ਹੈ, ਕਿਤੇ ਹੋਰ ਨਾ ਕੋਈ ਸਿਆਪਾ ਖੜ੍ਹਾ ਹੋ ਜਾਵੇ, ਵੀ ਚੁੱਪ ਕਰ ਜਾ। ਉੱਥੋਂ ਹੱਥ ਜੋੜ ਕੇ ਕਹਿੰਦੀ ਮੈਨੂੰ ਘਰੇ ਲੈ ਆਉਂਦਾ। ਮੈਂ ਘਰ ਨੂੰ ਬਿਲਕੁਲ ਵੀ ਹਫ਼ਤਾ 10 ਦਿਨ ਬੁਲਾਇਆ ਚਲਾਇਆ ਨਹੀਂ। ਕਹਿੰਦੀ ਉਸ ਤੋਂ ਬਾਅਦ ਚਲੋ ਜੀ ਮੇਰੇ ਘਰੇ ਇੱਕ ਪੁੱਤ ਜਨਮ ਲੈ ਲੈਂਦਾ, ਟਾਈਮ ਪੈਂਦਾ, ਤਾਂ ਇਸੇ ਤਰ੍ਹਾਂ ਸਾਰਾ ਕੁਝ ਚੱਲਦਾ ਰਹਿੰਦਾ। ਪਰ ਕਹਿੰਦੀ ਮੇਰੀ ਵਿਚਕਾਰਲੀ ਭੈਣ ਨੇ ਉਹਦੇ ਨਾਲ ਗੱਲ ਕਰਨੀ ਨਹੀਂ ਬੰਦ ਕੀਤੀ, ਨਾ ਹੀ ਮੇਰੇ ਘਰ ਵਾਲੇ ਨੇ ਉਹਦੇ ਨਾਲ ਗੱਲ ਕਰਨੀ ਬੰਦ ਕੀਤੀ। ਮੇਰੇ ਘਰ ਵਾਲੇ ਦਾ ਕਹਿੰਦੀ ਮੇਰੇ ਵਿੱਚ ਹੁਣ ਬਿਲਕੁਲ ਵੀ ਇੰਟਰਸਟ ਨਹੀਂ ਉਸਨੇ ਪੈਣ ਦਿੱਤਾ, ਬਿਲਕੁਲ ਵੀ ਪਿਆਰ ਨਹੀਂ ਪੈਣ ਦਿੱਤਾ। ਪਿਆਰ ਤਾਂ ਤਾਂ ਪੈਂਦਾ ਜੇ ਵਿਚਕਾਰਲੀ ਭੈਣ ਉਹਦਾ ਖਹਿੜਾ ਛੱਡਦੀ। ਕਹਿੰਦੀ ਚੱਲ ਮੈਂ ਇਸ ਗੱਲ ਤੇ ਮਿੱਟੀ ਪਾ ਦਿੱਤੀ ਸੀ ਵੀ ਚੱਲ ਜੋ ਹੋ ਗਿਆ ਹਵਾ ਗਿਆ, ਵੀ ਹੁਣ ਤੁਸੀਂ ਗਾਂਹ ਇਹ ਸਭ ਕੁਝ ਕਰਨਾ ਬੰਦ ਕਰ ਦਿਓ। ਮੈਂ ਆਪਦੀ ਭੈਣ ਨੂੰ ਵੀ ਬਹੁਤ ਫੋਨ ਤੇ ਬੋਲਿਆ ਤਾਂ ਉਹ ਐਡੀ ਚਲਾਕ ਸੀ, ਕਹਿੰਦੀ ਪੈਰਾਂ ਤੇ ਪਾਣੀ ਪੈਣ ਨਹੀਂ ਦਿੰਦੀ ਸੀ। ਚਲੋ ਜੀ ਮੈਂ ਪੇਕੇ ਘਰ ਵੀ ਗੱਲ ਕੀਤੀ, ਪੇਕਿਆਂ ਨੇ ਵੀ ਮੇਰੀ ਕੋਈ ਨਹੀਂ ਸੁਣੀ। ਕਹਿੰਦੀ ਹੁਣ ਮੈਂ ਪੇਕਿਆਂ ਨਾਲ ਵੀ ਵਰਤਨ ਵਰਤਾਅ ਬਿਲਕੁਲ ਬੰਦ ਕਰ ਦਿੱਤਾ, ਮੈਂ ਕਿਸੇ ਨੂੰ ਕੋਈ ਫੋਨ ਨਹੀਂ ਕਰਦੀ। ਤੇ ਜਿਹੜੀ ਭੈਣ ਨੇ ਕਹਿੰਦੀ ਰਿਸ਼ਤਾ ਕਰਾਇਆ ਸੀ, ਵਿਚਕਾਰਲੀ ਭੈਣ ਨੇ ਆਪਦੇ ਆਸ਼ਕ ਦਾ, ਮੈਨੂੰ ਮੇਰਾ ਘਰ ਬਰਬਾਦ ਕੀਤਾ, ਮੇਰੀ ਜ਼ਿੰਦਗੀ ਨਰਕ ਬਣ ਗਈ। ਕਹਿੰਦੀ ਹੁਣ ਉਹਦਾ ਵੀ ਤਲਾਕ ਹੋ ਗਿਆ, ਉਹਦੇ ਘਰ ਵਾਲੇ ਨੂੰ ਤਲਾਕ ਦਿੱਤਾ। ਉਹ ਕਹਿੰਦੀ ਉਹ ਸ਼ਰਾਬ ਪੀਂਦਾ ਸੀਗਾ, ਉਹ ਰੌਲਾ ਉਦੋਂ ਵੀ ਪਾਉਂਦਾ ਸੀਗਾ ਵੀ ਇਹ ਸਹੀ ਨਹੀਂ ਹੈਗੀ, ਇਹਦੀਆਂ ਕਰਤੂਤਾਂ ਮਾੜੀਆਂ ਕਰਤੂਤਾਂ ਕਰਦੀ ਹੈ ਮੇਰੇ ਕੰਮ ਤੇ ਜਾਣ ਦੇ ਪਿੱਛੋਂ। ਪਰ ਕਹਿੰਦੀ ਉਹਦਾ ਕੋਈ ਯਕੀਨ ਨਹੀਂ ਕਰਦਾ ਸੀ ਕਿਉਂਕਿ ਉਹ ਦਾਰੂ ਪੀਂਦਾ ਸੀਗਾ ਵਿਚਾਰਾ। ਹਾਰ ਕੇ ਉਹਨੇ ਵੀ ਕੁੱਟ ਮਾਰ ਕੇ ਘਰੋਂ ਕੱਢਤੀ, ਉਹਨੇ ਵੀ ਤਲਾਕ ਦੇ ਦਿੱਤਾ। ਜਿਹੜਾ ਟੋਆ ਉਹਨੇ ਛੋਟੀ ਭੈਣ ਅੱਗੇ ਪੱਟਿਆ ਸੀ, ਉਹੀ ਉਹਦੇ ਵਿੱਚ ਆਪ ਡਿੱਗ ਪਈ ਹੁਣ। ਕਿਉਂਕਿ ਛੋਟੀ ਭੈਣ ਦੀ ਜ਼ਿੰਦਗੀ ਨਰਕ ਤਾਂ ਬਣ ਗਈ ਕਿਉਂਕਿ ਉਹਨੇ ਉਹਦਾ ਵਿਆਹ ਆਸ਼ਕ ਆਪਦੇ ਨਾਲ ਕਰਾਤਾ ਸੀਗਾ, ਤਾਂ ਜਿਵੇਂ ਉਹ ਕਹਿੰਦੀ ਸੀ ਉਵੇਂ ਉਹਦਾ ਆਸ਼ਕ ਕਰਦਾ ਸੀਗਾ। ਕਈ ਕਈ ਦਿਨ ਆਪਸ ਦੇ ਵਿੱਚ ਬੋਲਦੇ ਨਹੀਂ ਸੀਗੇ, ਕਿਤੇ ਉਹਨੂੰ ਘੁੰਮਣ ਫਿਰਨ ਲਈ ਲੈ ਕੇ ਨਹੀਂ ਜਾਂਦਾ ਸੀਗਾ, ਟੁੱਟ ਟੁੱਟ ਕੇ ਉਹਨੂੰ ਪੈਂਦਾ ਸੀਗਾ। ਕੁੱਲ ਮਿਲਾ ਕੇ ਵਿਚਾਰੀ ਦੀ ਜ਼ਿੰਦਗੀ ਬਿਲਕੁਲ ਛੋਟੀ ਭੈਣ ਦੀ ਨਰਕ ਬਣ ਗਈ। 18 ਸਾਲਾਂ ਦੀ ਸੀ ਜਦੋਂ ਉਹਦੇ ਨਾਲ ਵਿਆਹ ਹੋਇਆ, ਤੇ ਜਿਹਦੇ ਨਾਲ ਵਿਆਹ ਹੋਇਆ ਉਹ ਲਗਭਗ 28 ਸਾਲ, 10 ਸਾਲ ਵੱਡਾ ਸੀ ਬੰਦਾ। ਕਹਿੰਦੀ ਇੰਨੀ ਵੱਡੀ ਉਮਰ ਦੇ ਬੰਦੇ ਨਾਲ ਰਹਿਣਾ ਵੀ ਬਹੁਤ ਔਖਾ ਹੁੰਦਾ, ਕਿਉਂਕਿ ਉਮਰ ਦੇ ਹਿਸਾਬ ਨਾਲ ਹਰੇਕ ਚੀਜ਼ ਦਾ ਫਰਕ ਹੁੰਦਾ। ਕਹਿੰਦੀ ਅੱਜ ਵੀ ਸਾਡੇ ਦੋਵਾਂ ਜੀਆਂ ਦੇ ਵਿੱਚ ਆਪਸ ਦੇ ਵਿੱਚ ਕੋਈ ਐਡਾ ਬੋਲਚਾਲ ਨਹੀਂ ਹੁੰਦਾ, ਕੋਈ ਐਡਾ ਮੋਹ ਪਿਆਰ ਨਹੀਂ ਹੈਗਾ। ਬਸ ਕਹਿੰਦੀ ਮੈਂ ਪੱਥਰ ਬਣ ਕੇ ਜ਼ਿੰਦਗੀ ਜੀ ਰਹੀ ਹਾਂ ਆਪਦੇ ਬੱਚਿਆਂ ਕਰਕੇ। ਤਾਂ ਇਸ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਕਿ ਅੱਜ ਕੱਲ੍ਹ ਖੂਨ ਦੇ ਰਿਸ਼ਤੇ ਵੀ ਆਪਦੇ ਖੂਨ ਦੇ ਰਿਸ਼ਤਿਆਂ ਨਾਲ ਧੋਖਾ ਕਰ ਜਾਂਦੇ ਨੇ, ਜਿਵੇਂ ਕਿ ਵਿਚਕਾਰਲੀ ਭੈਣ ਨੇ ਛੋਟੀ ਭੈਣ ਨਾਲ ਕਰ ਦਿੱਤਾ ਕਿ ਆਪਦੇ ਆਸ਼ਕ ਦਾ ਰਿਸ਼ਤਾ ਆਪਦੀ ਛੋਟੀ ਭੈਣ ਨੂੰ ਕਰਵਾ ਤਾ, ਉਹਦੇ ਨਾਲ ਵਿਆਹ ਕਰ ਦਿੱਤਾ ਤੇ ਫਿਰ ਉਹ ਸਾਰੀ ਜ਼ਿੰਦਗੀ ਵਿਚਾਰੀ ਦੀ ਨਰਕ ਬਣ ਗਈ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।